ਗੱਲਾਂ ਬਾਰ-ਬਾਰ ਉਹੀ ਹੈ, ਪਰੰਤੂ ਕੱਲ੍ਹ ਮੈਨੂੰ ਦੋ ਚਾਰ ਸਾਡੇ ਸਾਥੀਆਂ ਨੇ ਜਿਹੜੇ ਬਾਹਰਲੇ ਜ਼ਿਲ੍ਹਿਆਂ 'ਚ ਆ, ਖਾਸ ਤੌਰ ਤੇ ਸੋਸ਼ਲ ਮੀਡੀਆ ਤੇ ਦੋ ਚਾਰ ਪਿੰਡਾਂ ਦੀ ਜਿਹੜੀਆਂ ਵੀਡੀਓ ਵਾਇਰਲ ਹੋਈਆਂ, ਉਸ ਦੇ ਨਾਲ ਜਿੱਥੇ ਮੇਰੇ ਦਿਲ ਨੂੰ ਠੇਸ ਪਹੁੰਚੀ, ਉੱਥੇ ਸਾਡੇ ਉਹਨਾਂ ਅਧਿਆਪਕ ਸਾਥੀਆਂ ਨੂੰ ਜਿਹੜੇ ਸਾਰੇ ਪੰਜਾਬ ਦੇ ਵਿੱਚ ਡੈਮੋਕ੍ਰੈਟਿਕ ਟੀਚਰ ਫਰੰਟ 'ਚ ਕੰਮ ਕਰਦੇ ਆ, ਉਹਨਾਂ ਨੇ ਪੁੱਛਿਆ ਵੀ ਇਹ ਪਿੰਡ ਕਿੱਥੇ ਹੈ। ਇੱਕ ਵੀਡੀਓ ਪਿੰਡ ਥੂਬਾ ਦੀ ਸੀ। ਇਸੇ ਤਰ੍ਹਾਂ ਹੀ ਇੱਕ ਸ਼ਾਇਦ ਨੇਪਾਲ ਦੇ ਲਾਗੇ ਪਿੰਡ ਕੁਰਾਲੀਆਂ ਇਸ ਤਰ੍ਹਾਂ ਦਾ ਨਾਮ ਆ, ਜਿੱਥੇ ਅਜੇ ਵੀ ਪਾਣੀ ਚਾਰ ਪੰਜ ਫੁੱਟ ਦੇ ਕਰੀਬ ਭਰਿਆ ਹੋਇਆ। ਤੇ ਉਹ ਲੋਕ ਕਹਿ ਰਹੇ ਕਿ ਸਾਡੇ ਤੱਕ ਅੱਜ ਤੱਕ ਵੀ ਕੋਈ ਨਹੀਂ ਪਹੁੰਚਿਆ। ਤਾਂ ਬਾਅਦ ਚ ਮੈਂ ਸੁਣਿਆ ਸਾਡੇ ਸਾਥੀ ਉੱਥੇ ਉਸ ਪਿੰਡ 'ਚ ਪਹੁੰਚੇ ਵੀ ਆ, ਸੋ ਉਹਨਾਂ ਦਾ ਧੰਨਵਾਦ। ਮੈਂ ਉਹਨਾਂ ਨੂੰ ਇਹੋ ਹੀ ਗੱਲ ਕਿਹਾ, ਕੁਝ ਗਰੀਬ ਮਜ਼ਦੂਰਾਂ ਨੇ ਜਾਤੀ ਵਿਤਕਰੇ ਦੀ ਵੀ ਗੱਲ ਕੀਤੀ। ਕੁਝ ਲੋਕਾਂ ਨੇ ਧਾਲੀਵਾਲ ਨੂੰ ਉਲਾਂਭਾ ਵੀ ਦਿੱਤਾ ਸੀ, ਤੈਨੂੰ ਵੋਟਾਂ ਪਾਈਆਂ ਸੀ, ਗਾਂਹ ਵੀ ਤੈਨੂੰ ਵੋਟਾਂ ਪਾਉਣੀਆਂ ਸੀ, ਕੀ ਅਸੀਂ ਪੰਜਾਬ ਦੇ ਵਸਨੀਕ ਨਹੀਂ? ਇਸ ਚੀਜ਼ ਨੇ ਸਾਡੇ ਇਸ ਅਜਨਾਲੇ ਖੇਤਰ ਦੇ ਉੱਤੇ, ਖਾਸ ਤੌਰ ਤੇ ਅੰਮ੍ਰਿਤਸਰ ਦੇ ਉੱਤੇ ਇੱਕ ਧੱਬਾ ਵੀ ਲਾਇਆ ਕਿ ਸਾਡੇ ਲੀਡਰਾਂ ਦੀ ਸੋਚ ਕੀ ਹੈ। ਉਹ ਬੱਚਾ ਬੋਲ ਕੇ ਗਿਆ, ਉਹਦਾ ਦਿਲ ਜਿਹੜਾ ਰੋਂਦਾ ਪਿਆ ਸੀ। ਔਰ ਮੈਂ ਕਈ ਵੀਡੀਓ ਇਸ ਤਰ੍ਹਾਂ ਦੀਆਂ ਵੀ ਦੇਖੀਆਂ ਕਿ ਕਈ ਬੰਦਿਆਂ ਨੇ ਜਿਹੜੀ ਛੇ ਸੌ ਰੁਪਏ ਦੀ ਚੋਕਰ ਵਾਲੀ ਬੋਰੀ ਆ, ਉਹ ਇੱਥੋਂ ਲੈ ਕੇ ਤੇ ਉੱਥੇ ਜਾ ਕੇ ਦੋ ਸੌ ਦੀ ਵੇਚੀ। ਇੱਕ ਵੀਡੀਓ ਸੀ ਇੱਧਰ ਮਾਕੋਵਾਲ ਵਾਲੀ ਸਾਈਡ ਦੀ, ਉੱਥੇ ਹੜ੍ਹ ਵੀ ਨਹੀਂ ਆਇਆ ਤੇ ਉਹ ਬੰਦਾ ਕਹਿੰਦਾ ਜੀ ਉਹ ਸਾਡੀ ਭੈਣ ਦੇ ਪਿੰਡ ਹੜ੍ਹ ਆਇਆ ਤੇ ਮੈਂ ਉਧਰੋਂ ਲੈ ਕੇ ਜਾਣ ਡਿਆ। ਮਤਲਬ ਇਸ ਤਰ੍ਹਾਂ ਦੇ ਵੀ ਜਿਹੜੇ ਲੋਕ ਆ, ਉਹ ਇਸ ਇਸ ਬਿਪਤਾ ਦੀ ਘੜੀ ਦੇ ਵਿੱਚ ਵੀ ਜਿਹੜਾ ਆਪਣਾ ਰੂਪ ਉਹ ਵਿਖਾ ਦਿੰਦੇ ਆ। ਸਾਡੇ, ਚਲੋ ਆਪਾਂ ਨਾਂ ਨਾ ਹੀ ਲਈਏ। ਹਾਂ ਹਾਂ ਸੋ ਮੈਂ ਮੇਰੀ ਕਹਿਣ ਕਹਿਣ ਦਾ ਮਤਲਬ ਹੈ ਕਿ ਜਿਹੜਾ ਬੰਦਾ ਮੁਸੀਬਤ 'ਚ ਆ, ਉਹਦੇ ਲਈ ਤੇ ਜੇਕਰ ਕੋਈ ਆ ਰਿਹਾ। ਕੱਲ੍ਹ ਪਰਸੋਂ ਦੀ ਗੱਲ ਆ, ਮੈਂ ਗੋਲਡਨ ਗੇਟ ਵਾਲੀ ਸਾਈਡ ਤੋਂ ਆ ਰਿਹਾ ਸੀ ਤੇ ਹਰਿਆਣੇ ਤੋਂ ਚਾਰ ਪੰਜ ਟਰਾਲੀਆਂ ਜਿਹੜੀਆਂ ਉਹ ਲੈ ਕੇ ਆਏ। ਮੈਂ ਉਹਨਾਂ ਨੂੰ ਉੱਥੇ ਰੋਕਿਆ, ਉਹਨਾਂ ਦੇ ਨਾਲ ਫੋਟੋ ਵੀ ਕਰਾਈ, ਉਹਨਾਂ ਦਾ ਧੰਨਵਾਦ ਵੀ ਕੀਤਾ ਕਿ ਵਾਕਈ ਤੁਸੀਂ ਐਸਕੇਐਮ ਦੇ ਨਾਲ ਅੰਦੋਲਨ ਦੇ ਵਿੱਚ ਜਿਹੜੀ ਸਾਂਝ ਪਾਈ ਸੀ, ਉਸ ਸਾਂਝ ਨੂੰ ਨਿਭਾਉਂਦੇ ਹੋਏ ਅੱਜ ਤੁਸੀਂ ਆਏ ਹੋ। ਨਹੀਂ ਤੇ ਸੋਸ਼ਲ ਮੀਡੀਆ ਤੇ ਦੋ ਚਾਰ ਦਿਨ ਪਹਿਲੇ ਇਹੋ ਹੀ ਹੈ ਸੀ ਕਿ ਪੰਜਾਬ ਨੂੰ ਗਲਤਾਨ ਵਾਸਤੇ ਜਾਂ ਸਭ ਕੁਝ ਕਰਤਾ, ਹਰਿਆ- ਹਰਿਆਣੇ 'ਚ ਨਹੀਂ ਪਾਣੀ ਛੱਡਣ ਦੇ, ਉਧਰ ਅੱਜ ਰਾਜਸਥਾਨ ਨਹੀਂ ਪਾਣੀ ਲੈਣ ਡਿਆ। ਗੱਲ ਹੈ ਸਰਕਾਰਾਂ ਦਾ ਜਿਹੜਾ ਮੀਡੀਆ ਵਾ ਜਾਂ ਲੋਕ ਆ, ਉਹ ਸਾਨੂੰ ਆਪਸ 'ਚ ਲੜਾਉਣਾ ਚਾਹੁੰਦੇ। ਅੱਜ ਰਾਜਸਥਾਨ ਤੋਂ ਵੀ ਟਰਾਲੀਆਂ ਆਉਣ ਡੀਆਂ। ਇਹ ਸਾਡੀ ਸਾਂਝ ਆ ਜਿਹੜੀ ਅਸੀਂ ਦਿੱਲੀ ਦੇ ਵਿੱਚ ਪਾ ਕੇ ਆਏ ਸੀ, ਔਰ ਉਸ ਸਾਂਝ ਦਾ ਹੀ ਨਤੀਜਾ ਵਾ ਕਿ ਰਾਸ਼ਨ ਆ ਰਿਹਾ। ਹੁਣ ਸਾਡੀ ਜ਼ਿੰਮੇਵਾਰੀ ਬਣਦੀ ਆ ਕਿ ਅਸੀਂ ਜਿਸ ਤਰ੍ਹਾਂ ਸ਼ੀਨਾ ਜੀ ਉਹਨਾਂ ਨੇ, ਮੈਂ ਅੱਜ ਵੀ ਸਵੇਰੇ ਅਖਬਾਰ ਖਬਰ ਪੜ੍ਹ ਰਿਹਾ ਸੀ ਕਿ ਅਜਨਾਲੇ ਦੇ ਲਾਗੇ ਇੱਕ ਸੈਂਟਰ ਬਣਾਤਾ ਐਸਕੇਐਮ ਨੇ, ਉੱਥੇ ਸਾਰੇ ਲੀਡਰ ਬੈਠਦੇ ਆ, ਉਹ ਗਾਈਡ ਕਰ ਰਹੇ ਆ। ਇਹ ਕੰਮ ਸਾਨੂੰ ਸ਼ਾਇਦ ਦੋ ਚਾਰ ਦਿਨ ਪਹਿਲਾਂ ਕਰ ਲੈਣਾ ਚਾਹੀਦਾ ਸੀ, ਸ਼ਾਇਦ ਜ਼ਿਆਦਾ ਬਿਹਤਰ ਹੁੰਦਾ। ਅੱਜ ਡੀਸੀ ਸੁਧਾਰ ਸਕੂਲ ਦੇ ਵਿੱਚ ਉੱਥੇ ਜਾ ਕੇ ਤੁਸੀਂ ਵੇਖ ਲਓ ਕਿ ਕਿੰਨਾ ਉੱਥੇ ਰਾਸ਼ਨ ਪਿਆ ਹੋਇਆ। ਸਿਰਫ ਪ੍ਰਸ਼ਾਸਨ ਨੇ ਕੀ ਕਰਨਾ ਸੀ? ਇੱਕ ਤੰਤਰ ਦੇਣਾ ਸੀ, ਇੱਕ ਮੈਨੇਜਮੈਂਟ ਬਣਾਉਣੀ ਸੀ ਕਿ ਉਹ ਪਿੰਡ ਜਿੱਥੇ ਸੱਤ ਫੁੱਟ ਅੱਠ ਫੁੱਟ ਪਾਣੀ ਆ, ਉੱਥੇ ਤੱਕ ਬੇੜੀਆਂ ਕਿੱਦਾਂ ਪ੍ਰੋਵਾਈਡ ਕਰਨੀ। ਜਦੋਂ ਅਸੀਂ ਆਪਣੀਆਂ ਮਤਲਬ ਅੰਦਰ ਝਾਤ ਮਾਰ ਕੇ ਵੇਖੀਏ, ਇਹਦਾ ਮਤਲਬ ਕਿਤੇ ਨਾ ਕਿਤੇ ਸਾਡੀ ਮੈਨੇਜਮੈਂਟ 'ਚ ਕਿਤੇ ਕਮੀ ਆ। ਪਿਛਲੇ ਤਿੰਨ ਸਾਲਾਂ 'ਚ ਨਾ ਤਾਂ ਕਿਸੇ ਪੰਜਾਬ ਦੀ ਚੱਜ ਦੀ ਸੜਕ ਤੇ ਮੈਂ ਕਿਤੇ ਮਿੱਟੀ ਲੱਗਦੀ ਵੇਖੀ ਆ, ਨਾ ਕਿਸੇ ਬੰਨ੍ਹ ਤੇ ਮਿੱਟੀ ਲੱਗਦੀ ਵੇਖੀ ਆ। ਤੇ ਫੇਰ ਜਦੋਂ ਮੁਸੀਬਤ ਘਰ ਆ ਜਾਂਦੀ ਆ ਤੇ ਫੇਰ ਕਹਿੰਦੇ ਜੀ ਸਾਨੂੰ ਫਲਾਣੇ ਨੇ ਮਾਰ ਸੁੱਟਿਆ ਜਾਂ ਫਲਾਣੇ ਨੇ ਮਾਰ ਸੁੱਟਿਆ। ਇਸ ਤਰ੍ਹਾਂ ਨਹੀਂ ਚੱਲੇਗਾ। ਸੋ ਹਰ ਬੰਦੇ ਨੂੰ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ, ਪੰਜਾਬ ਦਾ ਅਧਿਆਪਕ ਵੀ ਇਸ ਗੱਲ ਨੂੰ ਸਮਝਦਾ। ਅਸੀਂ ਦੋ ਹਜ਼ਾਰ ਤੇਈ ਚ ਜਦੋਂ ਜਲੰਧਰ ਦੇ ਵਿੱਚ ਖਾਸ ਤੌਰ ਤੇ ਸੁਲਤਾਨਪੁਰ ਲੋਧੀ ਏਰੀਏ ਦੇ ਵਿੱਚ ਹੜ੍ਹ ਆਏ ਸੀ, ਅਸੀਂ ਉਸ ਸਮੇਂ ਵੀ ਅੰਮ੍ਰਿਤਸਰ ਦੇ ਅਧਿਆਪਕਾਂ ਨੇ ਪਹਿਲ ਕਰਕੇ ਤੇ ਲਗਭਗ ਦੋ ਢਾਈ ਲੱਖ ਰੁਪਏ ਦੇ ਕਰੀਬ ਇਕੱਠਾ ਕਰਕੇ ਜਦੋਂ ਹੜ੍ਹ ਬਿਲਕੁਲ ਖਤਮ ਹੋ ਗਿਆ, ਉਸ ਤੋਂ ਦੋ ਮਹੀਨੇ ਬਾਅਦ ਉਸ ਖੇਤਰ 'ਚ ਗਏ। ਉੱਥੋਂ ਦੇ ਸਕੂਲ, ਦਸ ਸਕੂਲ ਜਿਹੜੇ ਉੱਥੋਂ ਦੇ ਅਧਿਆਪਕਾਂ ਨੇ ਸਾਨੂੰ ਚੁਣ ਕੇ ਦਿੱਤੇ ਸੀ, ਉੱਥੋਂ ਦੇ ਬੱਚਿਆਂ ਨੂੰ ਅਸੀਂ ਯੂਨੀਫਾਰਮ ਪ੍ਰੋਵਾਈਡ ਕਰਾਈ, ਕਾਪੀਆਂ ਪ੍ਰੋਵਾਈਡ ਕਰਾਈਆਂ, ਉਸ ਪਿੰਡ ਦੇ ਵਿੱਚ ਦੋ ਸੌ ਦੇ ਕਰੀਬ ਕੰਬਲ ਦੇ ਕੇ ਆਏ। ਅੱਜ ਵੀ ਸਾਡੀ ਇੱਥੇ ਇਹ ਹੈ ਕਿ ਅੱਜ ਚਾਰਾ ਵੀ ਬਹੁਤ ਆਉਣ ਡਿਆ, ਰਾਸ਼ਨ ਵੀ ਬਹੁਤ ਆ, ਲੋਕਾਂ ਦੇ ਘਰਾਂ 'ਚ ਛੇ ਛੇ ਮਹੀਨੇ ਦਾ ਵੀ ਇਕੱਠਾ ਹੋ ਗਿਆ ਕਈ ਥਾਵਾਂ ਤੇ, ਪਰ ਕਈ ਥਾਵਾਂ ਤੇ ਨਹੀਂ ਪਹੁੰਚਾ। ਜਿੱਥੇ ਨਹੀਂ ਪਹੁੰਚਾ ਉੱਥੇ ਪਹੁੰਚਾਈਏ, ਪਰ ਅਸਲੀ ਜਿਹੜੀ ਜ਼ਿੰਮੇਵਾਰੀ ਸਾਡੀ ਆ ਉਹ ਪੁਨਰਵਾਸ ਦੀ ਹੋਣੀ ਚਾਹੀਦੀ ਆ। ਜਦੋਂ ਇਹ ਹੜ੍ਹਾਂ ਦਾ ਪਾਣੀ ਬਿਲਕੁਲ ਖਤਮ ਹੋ ਜਾਏਗਾ, ਉਹ ਭੈਣ ਮੇਰੀ ਬੋਲ ਕੇ ਗਈ ਆ ਕਿ ਉੱਥੇ ਉਹਨਾਂ ਦੇ ਘਰਾਂ 'ਚ ਬਿਸਤਰੇ ਵੀ ਹੋਣੇ, ਸਰਦੀ ਆਉਣ ਵਾਲੀ ਆ ਸਿਰ ਤੇ। ਤਾਂ ਅਸੀਂ ਪੰਜਾਬ ਦੇ ਵਿੱਚ ਲਗਭਗ ਪਰਸੋਂ ਤਿੰਨ ਦਿਨਾਂ ਦੇ ਵਿੱਚ ਸਾਢੇ ਛੱਬੀ ਲੱਖ ਰੁਪਇਆ ਸਾਡੇ ਅਧਿਆਪਕਾਂ ਨੇ ਇਕੱਠਾ ਕੀਤਾ, ਔਰ ਉਹਦੇ ਵਾਸਤੇ ਪੰਜਾਬ 'ਚ ਚਾਰ ਮੈਂਬਰੀ ਟੀਮ ਬਣੀ ਹੋਈ ਆ, ਉਹ ਜਿਹਦਾ ਇੱਕ ਮੈਂਬਰ ਮੈਂ ਵੀ ਆ। ਅਸੀਂ ਉਹ ਮਿਲ ਕੇ ਫੈਸਲਾ ਕਰਾਂਗੇ, ਜਿਹੜੇ ਜ਼ਿਲ੍ਹਿਆਂ 'ਚ ਹੜ੍ਹ ਨਹੀਂ ਆਇਆ ਉੱਥੋਂ ਪੈਸੇ ਮੰਗ ਕੇ ਵੀ ਲਿਆਵਾਂਗੇ। ਸੋ ਤੁਸੀਂ ਸਾਨੂੰ ਇਹ ਚਿੰਨ੍ਹਿਤ ਕਰਕੇ ਦੇਣਾ ਕਿ ਕਿਹੜੇ ਪਿੰਡ, ਔਰ ਮੈਂ ਇਹ ਚਾਹੁੰਦਾ ਕਿ ਅਸੀਂ ਉਹਨਾਂ ਡੀਪ ਪਿੰਡਾਂ 'ਚ ਜਾਈਏ ਜਿੱਥੇ ਕੋਈ ਨਹੀਂ ਗਿਆ, ਤਾਂ ਕਿ ਉੱਥੇ ਸਹੀ ਤਰੀਕੇ ਨਾਲ ਉਹਨਾਂ ਸਕੂਲਾਂ ਦੀ ਹਾਲਤ ਇੰਨੀ ਖਸਤਾ ਹੋ ਗਈ ਹੈ ਇਸ ਬਰਸਾਤ ਦੇ ਕਰਕੇ ਕਿ ਅੱਠ ਅੱਠ ਫੁੱਟ ਪਾਣੀ 'ਚ ਡੁੱਬੀਆਂ ਇਮਾਰਤਾਂ, ਜਦੋਂ ਸਾਡੇ ਬੱਚਿਆਂ ਨੇ ਸਕੂਲ 'ਚ ਜਾਣਾ ਉਹਨਾਂ ਨੂੰ ਬਹੁਤ ਸਾਰੀਆਂ ਬਿਮਾਰੀਆਂ ਦਾ ਵੀ ਸਾਹਮਣਾ ਕਰਨਾ ਪੈ ਸਕਦਾ। ਸੋ ਅਜਿਹੇ ਸਮੇਂ ਦੇ ਵਿੱਚ ਸਾਡੇ ਡੀਐਮਐਫ ਦੇ ਸੂਬਾ ਵਿੱਤ ਸਕੱਤਰ ਸਾਥੀ ਹਰਿੰਦਰ ਹੋਣਾਂ ਦਾ ਸਵੇਰੇ ਮੈਸੇਜ ਮੈਨੂੰ ਲੱਗਾ ਸੀ। ਉਹ ਕਹਿੰਦੇ ਸੀ ਕਿ ਜੇਕਰ ਕੋਈ ਦਵਾਈਆਂ ਦਾ ਕੋਈ ਉਸ ਏਰੀਆ 'ਚ ਮੈਡੀਕਲ ਕੈਂਪ ਲਾਉਣਾ ਹੋਵੇ ਤਾਂ ਅਸੀਂ ਡਾਇਰੈਕਟ ਕੰਪਨੀ ਤੋਂ ਜਿਹੜੀ ਦਵਾਈ ਦੋ ਢਾਈ ਲੱਖ ਦੀ ਮਿਲਦੀ ਹੈ, ਅਸੀਂ ਲੱਖ ਰੁਪਏ 'ਚ ਵੀ ਲੈ ਸਕਦੇ ਹਾਂ। ਸੋ ਮੇਰਾ ਸ਼ੀਨਾ ਜੀ ਇਹ ਵੀ ਸੁਝਾਅ ਨੋਟ ਕਰ ਲਿਓ ਕਿ ਜੇ ਕੋਈ ਇਸ ਤਰ੍ਹਾਂ ਦਾ ਹੋਵੇ ਤਾਂ ਚਮੜੀ ਰੋਗ ਖਾਸ ਤੌਰ ਤੇ ਜਿਹੜੇ ਆ ਉਹ ਇਸ ਹੜ੍ਹਾਂ ਤੋਂ ਬਾਅਦ ਜ਼ਿਆਦਾ ਹੋਣੇ ਆ, ਸੋ ਆਪਾਂ ਉੱਥੇ ਵੀ ਇਸ ਤਰ੍ਹਾਂ ਦਾ ਕੋਈ ਕੰਮ ਕਰ ਸਕਦੇ ਹਾਂ। ਤਾਂ ਮੇਰੀ ਇਹੋ ਸੁਜੈਸ਼ਨ ਹੈ ਕਿ ਜਦੋਂ ਇਹ ਖਤਮ ਹੋਵੇ, ਆਪਾਂ ਸਕੂਲੀ ਵਿਦਿਆਰਥੀਆਂ, ਕਿਉਂਕਿ ਇਹ ਪੈਸਾ ਜਿਹੜਾ ਵਾ ਅਧਿਆਪਕਾਂ ਨੇ ਦਿੱਤਾ ਹੀ ਇਸੇ ਵਾਸਤੇ ਆ ਕਿ ਜਿਹੜੇ ਇਸ ਬਾਰਡਰ ਏਰੀਆ ਦੇ ਬੱਚੇ ਆ ਉਹਨਾਂ ਦਾ ਭਵਿੱਖ ਸੁਰੱਖਿਅਤ ਹੋਵੇ, ਉਹ ਪੜ੍ਹ ਲਿਖ ਕੇ ਚੰਗੀਆਂ ਥਾਵਾਂ ਤੇ ਪਹੁੰਚਣ। ਸੋ ਅਸੀਂ ਉਹਨਾਂ ਸਕੂਲਾਂ ਨੂੰ, ਉਹਨਾਂ ਪਿੰਡਾਂ ਨੂੰ ਅਡਾਪਟ ਕਰਦੇ ਹੋਏ ਉੱਥੇ ਲੋੜਵੰਦਾਂ ਨੂੰ ਕੰਬਲ ਦੇ ਸਕੀਏ, ਕੋਈ ਦਵਾਈਆਂ ਦੇ ਸਕੀਏ, ਕੋਈ ਹੋਰ ਅਜਿਹਾ ਬੱਚਿਆਂ ਨੂੰ ਯੂਨੀਫਾਰਮਾਂ, ਇਹੋ ਜਿਹਾ ਕੰਮ ਕਰ ਸਕੀਏ। ਇਹ ਮੇਰਾ ਸੁਝਾਅ ਆ, ਇਹਨੂੰ ਨੋਟ ਕੀਤਾ ਜਾਵੇ। ਬਾਕੀ ਡੀਟੀਐਫ ਪੰਜਾਬ ਕਿਉਂਕਿ ਡੀਐਮਐਫ ਦਾ ਵੀ ਇੱਕ ਹਿੱਸਾ ਵਾ, ਕਿਰਤੀ ਕਿਸਾਨ ਯੂਨੀਅਨ ਦੇ ਨਾਲ ਕਿਉਂਕਿ ਪਾਰਟੀ ਦਾ ਇੱਕ ਵਿੰਗ ਵੀ ਆ, ਸੋ ਅਸੀਂ ਤੁਹਾਡੇ ਨਾਲ ਇਸ ਮੁਸੀਬਤ ਦੀ ਘੜੀ ਦੇ ਵਿੱਚ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਆ। ਜਿੱਥੇ ਵੀ ਸਾਡੀ ਜ਼ਰੂਰਤ ਹੋਵੇ, ਅਸੀਂ ਤਨ ਮਨ ਧਨ ਦੇ ਨਾਲ ਹਮੇਸ਼ਾ ਹਾਜ਼ਰ ਹਾਂ ਤੇ ਹਾਜ਼ਰ ਰਵਾਂਗੇ। ਧੰਨਵਾਦ ਜੀ।